ਆਹ ਦੇਖੋ ਜੀ।
ਨਵੀਂ ਲਾਈਨ ਯਾਰ।
ਏਜੰਟ ਜੀ,
ਕੋਈ ਪਰਮਿਸ਼ਨ ਨਹੀਂ।
ਇਹ ਉਹ ਗੱਡਣੇ ਵਾਲੀ ਵੀ ਆਈ ਦੀ ਹੈ ਮਸ਼ੀਨ।
ਬਰਨਾਲੇ ਦੇ ਪੋਲ ਮੰਗਾ ਲਏ।
ਨਹੀਂ, ਗੱਡਣੇ ਵਾਲੀ ਵੀ ਆਈ ਆ।
ਏਰੀਏ ਨੂੰ ਪਤਾ ਹੀ ਨਹੀਂ।
ਉਹ ਵੀ ਦਿਖਾ ਦਿਓ ਜਿਹਦੇ ਚ ਪਰਮਿਸ਼ਨ ਦਿਖਾ।
ਪਰਮਿਸ਼ਨ ਦਿਖਾਤੀ।
ਏਰੀਏ ਨੂੰ ਪਤਾ ਹੀ ਨਹੀਂ, ਚਮਕੌਰ ਸਾਹਿਬ ਬਿਜਲੀ ਬੋਰਡ ਨੂੰ। ਬਰਨਾਲੇ ਦੇ ਪੋਲ ਮੰਗਾ ਲਏ।
ਏਜੰਟ ਜੀ। ਨਹੀਂ ਨਹੀਂ, ਆ ਜਾਓ। ਇਹ ਹੁਣ ਇੱਥੇ ਹੁਣ ਬਿਜਲੀ ਮਹਿਕਮਾ ਵੀ ਝੂਠ ਬੋਲਦਾ। ਜਿਹੜਾ ਬਿਜਲੀ ਮਹਿਕਮਾ ਹੈ, ਇਹ ਵੀ ਮੂਰਖ ਬਣਾ
ਇਹ ਵੀ ਸਾਬਤ ਹੋ ਗਿਆ ਹੁਣ। ਹਾਂਜੀ।
ਜਿਹੜਾ ਬੰਦਾ ਇਹਨਾਂ ਨੂੰ ਜ਼ਮੀਨਾਂ, ਜਿਹੜਾ ਬੰਦਾ ਜ਼ਮੀਨਾਂ ਦਵਾਉਂਦਾ ਨਾ,
ਨਹੀਂ ਨਹੀਂ ਜੀ, ਲੱਖੀ ਵੀਰ, ਬਿਜਲੀ ਬੋਰਡ ਦਾ ਵੀ ਪੋਲ ਖੁੱਲ ਗਈ। ਬਿਜਲੀ ਬੋਰਡ ਦੀ ਪੋਲ ਖੁੱਲ ਗਈ, ਆ ਗਈ ਉਹਨਾਂ ਦੀ ਮਸ਼ੀਨ ਕਿਵੇਂ ਆ ਗਈ?
ਨਹੀਂ ਨਹੀਂ, ਮੈਂ ਤੁਹਾਨੂੰ ਹੋਰ ਦੱਸਦਾ, ਜਿਹੜੇ ਮੁੰਡੇ ਲਾਈਨਮੈਨ ਆਏ ਹੋਏ ਤੇ ਉਰੇ, ਉਹਨਾਂ ਨੇ ਦੋ ਨੇ ਇਹਨਾਂ ਨੂੰ ਰੋਕ ਕੇ ਵਿੱਚ ਕਿਹਾ ਵੀ ਮੋੜ ਲਾ।
ਹਾਂਜੀ। ਉਹ ਬਾਬਾ ਜੀ, ਉਰੇ ਆ ਕੇ ਸਫਾਈ।
ਹਾਂ, ਉਰੇ ਦੇ ਜਿਹੜੇ ਰੋਡੇ ਹਾਂ ਹਾਂ, ਸਾਡੇ ਸਾਹਮਣੇ ਆ ਸੀਗਾ ਵੀ ਹੁਣ ਨਹੀਂ ਮੁੜਨੀ।
ਉਹ ਪੋਲ ਲਾਉਣ ਆਏ ਤੇ ਉਰੇ ਆ ਕੇ ਸਫਾਈ ਦੇ ਗਏ ਆਪਾਂ ਨੂੰ। ਉਹ ਪੋਲ ਲਾਉਣੇ ਆਏ ਤੇ ਝੂਠ ਬੋਲ ਕੇ।
ਇਹ ਮਹਿਕਮੇ ਨੇ ਦੇਖ ਲਓ ਜੀ, ਇਹ ਬੁਲਾਇਆ ਹੈ। ਇਹ ਸਰਕਾਰੀ ਮਹਿਕਮੇ ਦੇ ਨਾਲ ਆ। ਇਹ ਬਿਜਲੀ ਮਹਿਕਮਾ ਵੀ ਨਾਲ ਰਲਿਆ ਹੋਇਆ, ਪੈਸੇ ਖਾਦੇ ਹੋਏ ਨੇ ਸਾਰਿਆਂ ਨੇ, ਤੇ SHO Chamkaur Sahib ਉਹ ਨਾਲ ਰਲਿਆ ਹੋਇਆ, ਉਹਨੂੰ ਐਂ ਮੈਂ ਡੰਡੇ ਨਾਲ ਭਜਾਊਂਗਾ ਲੋਕਾਂ ਨੂੰ।
ਪੁਲਿਸ ਪ੍ਰਸ਼ਾਸਨ ਆਇਆ ਜੀ?
ਪੁਲਿਸ ਪ੍ਰਸ਼ਾਸਨ ਨਾਲ ਰਲਿਆ ਹੋਇਆ।
ਕੀ ਗੱਲ ਹੋਈ ਹੈ ਜੀ ਪੁਲਿਸ ਪ੍ਰਸ਼ਾਸਨ?
ਉਹ ਕਹਿੰਦੇ ਜੀ, ਉਹ ਕਹਿੰਦੇ ਅਸੀਂ ਮੰਗਾਈ ਨਹੀਂ, ਇਹਨੂੰ ਜਾਣ ਦਿਓ ਗੱਡੀ ਨੂੰ।
ਓਕੇ।
ਤੇ ਆਹ ਬਿੱਲ, ਆਹ ਬਿੱਲ ਤੇ ਰਿਕਾਰਡਿੰਗਾਂ ਸਾਡੇ ਕੋਲ ਕੱਲੇ ਕੱਲੇ ਦੀਆਂ, ਜਿਨ੍ਹਾਂ ਨੇ ਭੇਜਿਆ ਵੀ ਰੁਚੀ ਦਾ ਪੇਪਰ ਮਿਲ ਨੇ ਮੰਗਾਇਆ, ਇਹਨਾਂ ਦਾ ਕੰਟਰੈਕਟਰ ਉਹਨੇ ਮੰਗਾਇਆ।
ਆ ਟਰੈਕਟਰ ਆ ਗਿਆ।
ਤੇ ਸ਼ਰਮੇ ਦੀ ਵੀਡੀਓ ਸਾਡੇ ਕੋਲ ਰਿਕਾਰਡ ਇੱਥੇ, ਜਿਹਦੇ ਵਿੱਚੋਂ ਕਹਿੰਦਾ ਵੀ ਅਸੀਂ ਲਾਈਨ ਖਿੱਚਣ ਲੱਗੇ ਤੇ ਨਵੀਂ ਵੀ ਤਾਰ ਥੱਲੇ ਆ, ਅਸੀਂ ਉੱਪਰ ਕਰਨੀ ਸੀ। ਉਹਨੂੰ ਪੁੱਛਿਆ ਵੀ ਐਸਟੀਮੇਟ ਬਿਜਲੀ ਮਹਿਕਮੇ ਦਾ ਹੈ ਨਹੀਂ। ਜੇਈ ਨੂੰ ਪੁੱਛਿਆ, ਐਸਡੀ ਨੂੰ ਪੁੱਛਿਆ, ਮੁੱਕਰ ਗਏ। ਐਕਸੀਅਨ ਨੂੰ ਤੁਹਾਡੇ ਸਾਹਮਣੇ ਫੋਨ ਕੀਤਾ, ਮੁੱਕਰ ਗਏ। ਤੇ ਆਹ ਫਿਰ ਕਿੱਥੋਂ ਆਈ ਜਾਂਦਾ ਸਮਾਨ?
ਸਮਾਨ ਆਪਣੇ ਆਪ ਆਈ ਜਾਂਦਾ ਬਿਨਾਂ ਮੰਗਾਏ।
ਆਹ ਸਰਕਾਰੀ ਟਰੱਕ ਆਇਆ ਵਾ, ਉਹ ਕਿੱਥੋਂ ਆ ਗਿਆ? ਦੂਜੇ ਤਰ੍ਹਾਂ ਜੀ ਇਹ ਸਿੱਧਾ ਨਹੀਂ ਚੱਲਣਾ ਵੀ ਉਹ ਕਿੱਥੋਂ ਆ ਗਿਆ। ਹੁਣ ਸਰਕਾਰੀ ਗੱਡੀ ਲੈ ਕੇ ਆ ਰਹੀ ਆ, ਉਹ ਬੰਦਾ ਸਪਲਾਈ ਦੇ ਰਿਹਾ ਜਿਹੜਾ ਸਰਕਾਰ ਨਾਲ ਕੰਟਰੈਕਟਰ ਆ, ਜਿਹਨੇ ਸਰਕਾਰ ਨੂੰ ਸਪਲਾਈਆਂ ਕਰਨੀਆਂ। ਜੈ ਸ਼੍ਰੀ ਕੇਬਲ ਆ ਕੋਈ ਇਹ ਠੀਕ ਹੈ ਜੀ। ਸਰਕਾਰੀ ਕੰਟਰੈਕਟ ਗੱਡੀ ਤੇ ਆ ਰਿਹਾ, ਲਾਲ ਅੱਖਰਾਂ ਦੇ ਵਿੱਚ ਮਹਿਕਮੇ ਦਾ ਨਾਮ ਲਿਖਿਆ ਵਾ, ਐਮਰਜੈਂਸੀ ਡਿਊਟੀ ਲਿਖਿਆ ਵਾ। ਆਹ ਸਰਕਾਰੀ ਲਾਈਨ ਵਿੱਚ ਜਿਹੜੇ ਸਰਕਾਰੀ ਖੰਭੇ ਕੱਢਦਾ, ਇਹ ਮਸ਼ੀਨ ਆਈ ਵੀ ਹੈ ਇੱਥੇ, ਤੇ ਕਹਿੰਦੇ ਸਾਨੂੰ ਪਤਾ ਨਹੀਂ।
ਨੌਲੇਜ ਨਹੀਂ ਸਾਡੀ ਚ ਕਹਿੰਦੇ।
ਮਤਲਬ ਇਹ ਆਪਣੇ ਆਪ ਨੂੰ ਚਲਾਕ ਸਮਝਦੇ ਆ ਜਾਂ ਸ਼੍ਰੀ ਚਮਕੌਰ ਸਾਹਿਬ ਇਲਾਕੇ ਦੀ ਸੰਗਤ ਨੂੰ ਬੇਵਕੂਫ ਸਮਝਦੇ ਆ?
ਇਹ ਸਰਕਾਰੀ
ਆ ਸ਼ਰਮੇ ਦੀ ਵੀਡੀਓ ਆ ਸਾਡੇ ਕੋਲ ਇੱਥੇ, ਉਹਨੇ ਕਿਹਾ ਸਾਡੇ ਕੋਲ ਇੱਥੇ।
ਨਹੀਂ, ਜੇ ਸਰਕਾਰ ਤੇ ਕਢਾਉਣੇ ਆ, ਇਹਦੇ 'ਤੇ ਮੋਹਰ ਦਿਖਾਓ।
ਹੁਣ ਮੋਹਰ ਨਹੀਂ ਹੈਗੀ ਇਹਨਾਂ ਪਰ।
ਖੰਬੇ ਪਰ ਆ ਜਾਓ।
ਆ ਜਾਓ ਹੁਣ।
ਕੋਈ ਇੱਕ ਮੋਹਰ।
ਇਹਦੇ ਪਰ ਵੀ ਪਰਚਾ ਹੋਊਗਾ ਜਾਲੀ ਸਮਾਨ ਦਾ।
ਜਾਲੀ ਸਮਾਨ ਹੈ ਸਾਰੇ ਹੀ।
ਨਹੀਂ, ਇਹਨੂੰ ਅੱਗ ਲਾਏਂਗੇ ਇੱਥੇ ਹੁਣ, ਇਹਦੀ ਨਿਸ਼ਾਨੀ ਬਣਾ ਦੇਣੀ ਆ ਹੁਣ ਇਹਨਾਂ ਨੇ।
ਦੇਖ ਲਓ, ਇਹਦੇ ਪਰ ਇੱਕ ਵੀ ਮੋਹਰ ਨਹੀਂ ਹੈਗੀ ਕਿਸੇ।
ਇਹ ਪੇਪਰ ਮਿਲ ਦੀ ਗੱਲ ਕਰਦੇ ਆ, ਅਸੀਂ ਤੈਨੂੰ ਪੋਲ ਨਹੀਂ ਲੱਗਣ ਦੇਣਾ ਇਹਨਾਂ ਦਾ ਇੱਥੇ। ਲਾ ਇਹਦੇ ਪਰਾਲੀ ਉਹ ਚੱਕ ਉੱਥੋਂ, ਲਾ ਇਹਦੇ ਟਾਇਰਾਂ ਨੂੰ।
ਟਰੈਕਟਰ ਉਹਨਾਂ ਨੂੰ ਲਾਉਣ ਵਾਸਤੇ ਦੂਏ ਪਾਸੇ ਇਹ ਕਹਿ ਰਹੇ ਆ ਜੀ ਖੰਭੇ ਕਢਾਉਣੇ ਆ, ਠੀਕ ਆ। ਉਹ ਕਹਿੰਦੇ ਅਸੀਂ ਬਿਨਾਂ ਟੈਂਡਰ ਤੋਂ ਖੰਭੇ ਭੇਜੇ ਆ, ਪਰ ਇੱਕ ਵੀ ਮੋਹਰ ਨਹੀਂ।
ਜਿੰਦੂ ਵੀਰ ਰੋਕਿਓ, ਬਾਬਾ ਜੀ ਨੂੰ ਰੋਕੋ।
ਹੁਣ ਇਹਨਾਂ ਨੇ ਕਹਿਣਾ ਵੀ ਇਹ ਪ੍ਰਾਈਵੇਟ ਆ ਜੀ ਇਹ ਤਾਂ ਖੰਭੇ, ਪਰ ਇਹ ਪ੍ਰਾਈਵੇਟ ਨਹੀਂ ਹੈਗੇ, ਇਹ ਸਰਕਾਰ ਨਾਲ ਮਿਲੀ ਹੋਈ ਇਹਨਾਂ ਦੇ। ਇਹ 51 ਲੱਖ ਦੀ ਦੇਣ ਆ ਸਾਨੂੰ।
ਲਾ ਇਹਦੇ ਟਾਇਰਾਂ ਨੂੰ ਭੈਣ
ਰੁਪਏ ਇਹਨਾਂ ਨੇ ਦਿੱਤਾ ਨਾ, ਉਹਦੇ ਬਦਲੇ ਖੰਭੇ ਆ
ਇਹ ਕਹਿੰਦਾ ਗੱਡੀ ਇਹਨਾਂ ਨੇ ਨਹੀਂ ਮੰਗਾਈ ਜੀ, ਕੋਈ ਰੌਲਾ ਨਹੀਂ, ਇਹਨੂੰ ਅੱਗ ਲਾਉਣ ਲੱਗੇ ਅਸੀਂ।
ਲਵਾਰਸਾ ਹੈ ਜੀ।
ਹਾਂਜੀ।
ਲਵਾਰਸਾ ਕਹਿੰਦੇ ਗੱਡੀ।
ਲਵਾਰਸਾ ਕਹਿੰਦੇ। ਲਵਾਰਸਾ ਗੱਡੀ ਹੈ। ਲਿਆਓ ਮਾਚਿਸ।
ਨਾ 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 ਨਾ, ਤੁਸੀਂ ਸਾਡੇ ਇਲਾਕੇ ਦਾ ਮਾਹੌਲ ਖਰਾਬ ਕਰਦੇ ਆ। ਨਹੀਂ ਨਹੀਂ ਨਹੀਂ, ਤੁਸੀਂ ਸਾਡੇ ਇਲਾਕੇ ਦਾ ਮਾਹੌਲ ਖਰਾਬ ਕਰਦੇ ਹੋ। ਨਹੀਂ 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 ਨਹੀਂ, ਫਿਰ ਤੁਸੀਂ ਕਿਵੇਂ ਉਹਦੀ ਕਾਰਵਾਈ ਕਰਦੇ ਹੋ? ਤੁਹਾਨੂੰ ਕੀ ਪਤਾ ਕਿਹਦੀ ਗੱਡੀ? ਧੱਕੇ ਨਹੀਂ ਮਾਰਦੇ, ਧੱਕੇ ਨਹੀਂ ਜੀ ਮਾਰਦੇ ਹੈਗੇ।
ਕਿੱਥੇ ਆਈ ਜਦ?
ਇਹ ਧੱਕੇ ਨਹੀਂ ਮਾਰਦੇ।
ਸਰ, ਫਿਰ ਇਹਨੂੰ ਪ੍ਰਾਈਵੇਟ।
ਇਹਦਾ ਕਰੋ ਕਾਰਵਾਈ ਹੁਣ। ਕਾਰਵਾਈ ਕਿਉਂ ਨਹੀਂ ਕਰਦੇ? ਕਾਰਵਾਈ ਕਰੋ ਜੀ, ਕਾਰਵਾਈ ਕਰੋ, ਕਾਰਵਾਈ ਕਰੋ। ਇਹ ਕਿਵੇਂ ਆ ਸਕਦੇ ਆ ਫਿਰ?
ਤੁਸੀਂ ਕਿਹੜਾ ਅੱਗ ਲਾ ਦੂੰਗੇ?
ਕਿਉਂ ਨਹੀਂ ਲਾਉਂਗੇ?
ਇਹ ਕਿਵੇਂ ਫਿਰ?
ਸਾਡੇ ਇਲਾਕੇ ਨੂੰ ਅੱਗ ਕਿਵੇਂ ਲਾ ਸਕਦੇ ਆ?
ਨਹੀਂ, ਇਦਾਂ ਨਹੀਂ ਕਰ ਸਕਦੇ।
ਨਹੀਂ, ਤੁਹਾਡੀ ਗੱਡੀ ਆ।
ਮੇਰੀ ਤੇਰੀ ਵੀ ਨਹੀਂ ਹੈਗੀ।
ਤੁਹਾਨੂੰ ਕਿਹਾ ਵੀ ਕਾਰਵਾਈ ਕਰੋ, ਫਿਰ ਕਰਦੇ ਕਿਉਂ ਨਹੀਂ?
ਕਰ ਦੂੰਗਾ।
ਕਰੋਗੇ ਕਾਰਵਾਈ ਫਿਰ? ਮੰਗਾਓ ਹੁਣ, ਕਰੋ ਕਾਰਵਾਈ ਇੱਥੇ। ਨਹੀਂ, ਏਦਾਂ ਨਹੀਂ ਹੋਣਾ ਅਸੀਂ ਪਿੱਛੇ, ਏਦਾਂ ਨਹੀਂ ਹੋਣਾ ਅਸੀਂ ਪਿੱਛੇ, ਏਦਾਂ ਨਹੀਂ ਹੋਣਾ, ਏਦਾਂ ਨਹੀਂ। ਫਿਰ ਅਸੀਂ ਵੀ ਤਿਆਰ ਹਾਂ, ਅਸੀਂ ਵੀ ਲਾ ਲਾਂਗੇ ਆਪਣੇ ਆਪ ਨੂੰ।
ਲਾ ਲਓ ਫਿਰ।
ਲਾ ਲਾਂਗੇ ਫਿਰ, ਇਹ ਨਹੀਂ ਹੋਣ ਦੇਣਾ ਅਸੀਂ। ਇਹ ਤਾਂ ਕਿਸੇ ਵੀ ਕੀਮਤ ਪਰ ਨਹੀਂ ਹੋਊਗਾ ਇੱਥੇ।
ਕਾਨੂੰਨ ਆਪਣਾ ਹੱਥ 'ਚ ਲੈ ਲੈਣਾ।
ਤੇ ਤੁਸੀਂ ਕਿਵੇਂ ਆ ਗਏ ਫਿਰ? ਇਹ ਕਿਵੇਂ ਲੈ ਸਕਦੇ ਕਾਨੂੰਨ ਆਪਣੇ ਹੱਥ 'ਚ? ਇਹ ਲੈ ਸਕਦੇ ਆ?
ਤੁਸੀਂ ਲੈ ਸਕਦੇ ਹੋ।
ਨਹੀਂ ਲੈ ਸਕਦੇ। ਇਹ ਲੈ ਸਕਦੇ ਆ?
ਤੁਸੀਂ ਕੋਈ ਵੀ
ਇਹ ਲੈ ਸਕਦੇ ਆ?
ਲੈ ਸਕਦੇ ਜੀ।
ਫਿਰ ਇਹਨਾਂ ਨੂੰ ਕਿਉਂ ਨੀ ਰੋਕਦੇ ਤੁਸੀਂ? ਇਹਨਾਂ ਨੂੰ ਰੋਕੋ ਫਿਰ। ਉਧਰ ਕਿਉਂ ਨਹੀਂ ਰੋਕਦੇ? ਉਧਰ ਪੈਸਾ ਆਉਂਦਾ ਤਾਂ ਨਹੀਂ ਰੋਕਦੇ।
ਸ਼ਰਮੇ ਤੇ ਪਰਚਾ ਕਰੋ ਤੁਸੀਂ, ਜਿਹੜਾ ਪਹਿਲਾਂ
ਜਿਹਨੇ ਮੰਗਾਏ ਇੱਥੇ ਸਾਡੇ ਕੋਲ ਵੀਡੀਓ ਮੰਗਾਏ, ਕਰੋ ਪਰਚਾ ਤੇ ਕਾਰਵਾਈ ਕਰੋ। ਐਦਾਂ ਨਹੀਂ ਅਸੀਂ ਦੱਬਣਾ ਹੈਗਾ।
ਉੱਧਰ ਜਾਂ ਪਰਚਾ ਕਰੋ, ਨਹੀਂ ਸਭ
ਤੁਸੀਂ ਕਰੋ ਕਾਰਵਾਈ, ਇਹਨਾਂ ਕਿਉਂ ਨਹੀਂ ਕਰਦੇ?
4 ਮਹੀਨੇ ਹੋ ਗਏ ਦਰਖਾਸਤ।
ਰਵੀ, ਚੱਕ ਦੋ ਇਹਨੂੰ, ਪੁਲੀ ਨੂੰ ਚੱਕ ਦੋ, ਕਾਲੂ ਨੂੰ ਲੈ ਲਾ। ਕਾਲੂ, ਪੁਲੀ ਚੱਕ ਦੋ। ਨਹੀਂ, ਮੈਂ ਕਹਿਣਾ ਉਹਨੂੰ।
ਜਾਂ ਮੇਰੇ ਕੋਲ ਛੱਡ ਦਿਓ ਤੁਸੀਂ।
ਚੋਰ ਪਤਾ, ਸਾਰਾ ਕੁਝ ਪਤਾ।
ਆ ਦੀਵਾਲੀ ਨੂੰ ਚਮਕੌਰ ਸਾਹਿਬ ਦੀ ਕੱਲੀ ਕੱਲੀ ਦੁਕਾਨ ਪਰ ਲੁੱਟ ਕਰੀ ਉਹਨੇ।
ਮੈਂ ਦਿੰਦਾ ਬਿਆਨ ਲਿਆ ਮੇਰੇ, ਕਰੋ ਮੇਰੇ ਬਿਆਨਾਂ ਪਰ, ਕਸ਼ਮੀਰੀ ਲਾਲ ਪਰ ਕਰੋ ਪਰਚਾ ਜੀ। ਨਹੀਂ ਆ ਫਿਰ ਤੁਸੀਂ ਪੁਲਿਸ ਨਹੀਂ ਜੀ? ਨਹੀਂ, ਤੁਸੀਂ ਮੁਲਾਜ਼ਮ ਨਹੀਂ?
ਜਿਹੜਾ ਮੇਰੇ ਕੋਲ ਹੈ ਹੀ ਨਹੀਂ ਮਸਲਾ, ਮੈਂ ਕਿੱਦਾਂ ਗੱਲ ਕਰਾਂ?
ਹੱਦ ਰਿਪੋਰਟ ਪਈ ਹੈ ਮੇਰੀ ਉੱਥੇ।
ਫਿਰ ਉੱਥੇ ਗੱਲ ਕਰ ਉਹਨਾਂ ਨਾਲ ਜਾ ਕੇ ਜੀ।
ਠੀਕ ਹੈ ਜੀ, ਇਹ ਅਸੀਂ ਕਿਵੇਂ ਤੁਹਾਨੂੰ ਕਹੀਏ ਜੀ? ਇਹ ਸਾਡੇ ਨਾਲ ਹੋ ਰਿਹਾ, ਧੱਕਾ ਹੋ ਰਿਹਾ ਸ਼ਰੇਆਮ।
ਤੈਨੂੰ ਆਏ
ਜਿਹੜਾ ਬੰਦਾ ਬੋਲਦਾ, ਤੁਸੀਂ ਉਹਨਾਂ
ਲਈ ਆਏ ਅਸੀਂ।
ਨਹੀਂ ਆਏ ਫਿਰ ਕਰੋ ਜੀ ਕਾਰਵਾਈ, ਬੁਲਾਓ ਜੀ, ਕਰਾਓ, ਬੁਲਾਓ ਜੀ ਉਹਨਾਂ ਨੂੰ।
ਪ੍ਰਧਾਨ ਜੀ ਕਹੋ ਕਿ ਤੁਸੀਂ ਕਾਰਵਾਈ ਕਰੋ ਹੀ, ਗੱਲ ਮੁੱਕ ਗਈ। ਉਧਰ ਕਿਹੋ, ਥਾਣੇਦਾਰ ਸਾਹਿਬ ਨੂੰ ਕਿਹੋ।
ਅਸੀਂ ਡੀਐਲਏ ਨਾਲ ਕਿਵੇਂ ਗੱਲ ਕਰ ਸਕਦੇ ਹਾਂ? ਸਾਡੇ ਕੋਲ ਕੀ ਅਥਾਰਟੀ ਡੀਐਲਏ ਨਾਲ ਗੱਲ ਕਰਨ ਦੀ?
ਹਾਂ, ਫਿਰ ਉਹੀ ਤਾਂ ਗੱਲ ਹੈ।
ਕਰਦੇ ਨਹੀਂ ਕਾਰਵਾਈ ਤਾਂ ਜੀ।
ਕਾਨੂੰਨ ਨੂੰ ਹੱਥ ਲੈ ਲੂਗੇ ਤੁਸੀਂ?
ਨਹੀਂ ਨਹੀਂ, ਅਸੀਂ ਜੀ ਕਾਨੂੰਨੀ ਗੱਲ।
ਜੇ ਇਹ ਲੈਣਗੇ ਫਿਰ ਅਸੀਂ ਵੀ ਲਾਉਂਗੇ ਕਾਨੂੰਨ ਹੱਥ 'ਚ। ਜੇ ਇਹ ਰੁਚੀ ਦਾ ਪੇਪਰ ਮਿਲ ਕਾਨੂੰਨ ਹੱਥ 'ਚ ਲਊਗੀ, ਅਸੀਂ ਵੀ ਲਾਉਂਗੇ ਕਾਨੂੰਨ ਹੱਥ 'ਚ। ਅਸੀਂ ਵੀ ਮਰਾਂਗੇ ਇੱਥੇ ਫਿਰ, ਐਦਾਂ ਨਹੀਂ ਹਟਦੇ ਅਸੀਂ ਪਿੱਛੇ।
ਇੱਕ ਤੁਹਾਨੂੰ ਇਜਾਜ਼ਤ ਦੇ ਰਹੇ ਆ ਸਰ।
ਇਹ ਮਿਲ ਨਹੀਂ ਲੱਗਣ ਦੇਣੀ ਅਸੀਂ।
ਮੈਂ ਤੈਨੂੰ ਕਹਿਣਾ ਲੱਗਦਾ।
ਅਸੀਂ ਮਰੂਗੇ ਇੱਥੇ। ਮਾਰੋ ਸਾਡੇ ਗੋਲੀ, ਮਾਰੋ ਗੋਲੀ ਸਾਡੇ, ਮਾਰੋ ਗੋਲੀ।
ਕਿੱਦਾਂ ਅੱਗ ਲਾਉਂਗੇ?
ਨਹੀਂ ਲਾਉਂਗੇ ਅਸੀਂ। ਜੇ ਸਾਡੇ ਇਲਾਕੇ ਨੂੰ ਅੱਗ ਲਾਉਣਗੇ, ਅਸੀਂ ਅੱਗ ਲਾਉਂਗੇ ਇਹਨਾਂ ਨੂੰ। ਇਹ ਅੱਗ ਵੀ ਲੱਗੂਗੀ ਇੱਥੇ ਫਿਰ। ਇਹਨਾਂ ਦੀ ਗੁੰਡਾਗਰਦੀ ਇੱਥੇ। ਆਪਣੀ ਮਰਜ਼ੀ ਨਾਲ ਮੰਗਾ ਲਿਆ ਪੇਪਰ, ਆਪਣੀ ਮਰਜ਼ੀ ਨਾਲ ਸਮਾਨ ਮੰਗਾ ਲਿਆ। ਇਹਨਾਂ ਕੋਲ ਪਰਮਿਸ਼ਨ ਹੈਗੀ ਆ? ਆ ਬਿਜਲੀ ਮਹਿਕਮੇ ਦਾ ਸਰਕਾਰੀ ਆਇਆ ਵਾ ਕੰਟਰੈਕਟ ਵਾਲਾ।
ਮਨਜ਼ੂਰੀਆਂ ਨਹੀਂ ਇਹਨਾਂ ਕੋਲ, ਕੋਈ ਐਸਟੀਮੇਟ ਨਹੀਂ, ਕੁਝ ਨਹੀਂ ਹੈਗਾ।
ਨਹੀਂ ਲੱਗਣ ਦੇਣੀ ਅਸੀਂ, ਕੁਝ ਨਹੀਂ ਹੋਣ ਦੇਣਾ ਇਹ।
ਬਿੱਲ ਇਹਨਾਂ ਬਿੱਲ ਦਿਖਾਓ, ਬਿੱਲ ਸਿੱਧਾ ਉਹਨਾਂ ਦੇ ਨਾਂ ਤੋਂ ਕੱਟ ਹੋਇਆ ਹੈ।
ਮੈਨੂੰ ਭੇਜ ਭੇਜ ਦਿਓ, ਸਾਰਿਆਂ ਨੂੰ ਭੇਜ ਦਿਓ ਬੰਦਿਆਂ ਨੂੰ, ਜਿਹਦੇ ਵਿੱਚੋਂ ਕਹਿੰਦੇ।
ਕਹਿੰਦਾ ਵੀ ਹਾਂ ਅਸੀਂ ਮੰਗਾਏ ਆ, ਅਸੀਂ ਲਾਈਨ ਕੱਢਣੀ ਆ, ਉੱਥੇ ਤਾਰ ਕੱਢਣੀ ਆ। ਕਹਿੰਦਾ ਸ਼ਰਮਾ ਬੋਲਦਾ।
ਹੈਲੋ।
ਬਿੱਲ ਦਿਖਾਓ, ਬਿੱਲ ਤੇ
ਨਾ ਨਾ, ਉਹਦੇ ਪਰਚਾ ਦੇ ਦੇਣਾ ਬਿੱਲ।
ਸਤਿ ਸ਼੍ਰੀ ਅਕਾਲ ਜੀ।
ਅਕਾਊਂਟ ਰਾਹੀਂ ਪੈਸੇ ਗਏ ਨੇ, ਉਹਨੂੰ ਪੁੱਛਿਆ ਸੀ ਜਿਹਨਾਂ ਦੇ ਬਿੱਲ ਕੱਟ ਕੇ ਭੇਜੇ।
ਹਾਂਜੀ ਹਾਂਜੀ।
ਹੁਣ ਇਹ ਕਹਿੰਦੇ ਅਸੀਂ ਮੰਗਾਏ ਨਹੀਂ।
ठीक है जी, ठीक है।
ਡਰਾਈਵਰਾਂ ਨੂੰ ਕਹਿੰਦੇ ਕਿਰਾਏ
ਇਹ ਪਹਿਲਾਂ ਹੋ
हाँ जी सर, सर हो गया जी, मेरा पैडी का पेमेंट 2 दिन में डल जाएगा जी, हो गया। हाँ जी हाँ जी हाँ जी सर।
ਲਊਗੀ।
हाँ हाँ सर, कल क्लियर हो गया सर। मैं ना वो 1 लाख वो कर लेना ते वो 4 लाख वाला मैं ट्रांसफर परसों देखता हूँ, करूँगा।
51 ਲੱਖ ਰੁਪਇਆ
हाँ जी हाँ सर, मेरा ना पेमेंट 2-3 दिन में आता सर। हाँ जी हाँ, कल क्लियर हो गया जी पैडी का।
ਇਹਨਾਂ ਤੇ ਪਰਚਾ ਕਰ ਦੋ, ਅਸੀਂ
ठीक है, ठीक है।
ਜ਼ੋਰ ਲਾ ਲਵੇ ਇਹ।
ਅਸੀਂ ਨਾ ਤਾਂ ਲੱਗਣ ਦੇਣੀ ਹੈ।
ਇੱਧਰ ਲਿਆ।
फोन आ
ਜਿੰਨਾ ਮਰਜ਼ੀ ਜ਼ੋਰ ਲਾ ਲੈ।
ਪਤਾ ਲੱਗੇ ਲੋਕਾਂ ਨੂੰ ਸਾਡਾ
हाँ जी, हाँ जी, हाँ जी।
ਬਣਦਾ ਹੁਣ ਪਰਚਾ। ਮਾੜੇ ਬੰਦੇ ਨੂੰ ਤਾਂ ਜਰੇ ਧਮਕਾ ਕੇ ਜਰੇ ਕਹਿੰਦੇ ਨੂੰ ਤੇਰੇ ਤੇ ਪਰਚਾ ਕਰ ਦੇਣਾ, ਚੱਕ ਕੇ ਸਿੱਟੋ ਇਹਨੂੰ ਅੰਦਰ। ਅਸੀਂ ਕਹਿੰਦੇ ਆ ਸਾਰਾ ਇਲਾਕਾ ਚੱਕ ਕੇ ਸਿੱਟੋ ਇਹਨਾਂ ਨੂੰ ਅੰਦਰ।
ਅਸੀਂ ਜਦੇ ਰੌਲਾ ਪਾਉਂਦੇ ਆ, ਸਾਡਾ ਰੌਲਾ ਨਹੀਂ ਜਦਾਂ ਸੁਣਿਆ ਆ ਪੂਲਾ ਇੱਕ ਲਾਇਆ, ਜਦੇ ਭੱਜ ਕੇ ਆ ਗਏ।
ਸਿੱਟਦੇ ਕਾਹਤੇ ਨਹੀਂ ਹੈਗੇ?
ਕਿਉਂ? ਸਾਡੀ ਆਵਾਜ਼ ਆਵਾਜ਼ ਨਹੀਂ, ਸਾਡੀ ਤਕਲੀਫ ਤਕਲੀਫ ਨਹੀਂ।
ਉਹ ਅੰਦਰ ਸੇਫਟੀ ਤਾਂ ਅੰਦਰ ਵਾਲਿਆਂ ਦੀ ਹੈ ਇਹਨਾਂ ਦੀ, ਸਾਡੇ ਵਾਸਤੇ ਥੋੜਾ ਪੁਲਿਸ ਨੇ।
ਤੁਸੀਂ ਲੋਕਾਂ ਵਾਸਤੇ ਬਾਈ ਜੀ ਪੁਲਿਸ ਵਾਲੇ, ਇਹਨਾਂ ਦੇ ਚਮਚੇ ਨਾ ਬਣੋ ਇਹਨਾਂ ਦੇ। ਤੁਸੀਂ ਘੱਟੋ ਘੱਟ ਸ਼ਹੀਦਾਂ ਦੀ ਧਰਤੀ ਵਾਸਤੇ ਤਾਂ ਇਨਸਾਫ ਕਰੋ।
ਅਸੀਂ ਜ਼ਮੀਨ ਠੇਕੇ ਪਰ ਲੈ ਕੇ ਵਾਹੀ ਤੀ ਆਪਣੀ, ਸਾਡੇ ਪਰ ਇਹਨਾਂ ਨੇ ਧੱਕੇ ਨਾਲ ਪਰਚਾ ਕਰਿਆ ਤਾਂ ਹਜੇ ਕੱਲ ਤਰੀਕ ਨਿਬੇੜ ਕੇ ਆਏ ਆ ਰੋਪੜ ਤੋਂ ਅਸੀਂ।
ਲਓ ਦੱਸੋ।
ਰੁਚਕਾ ਪੇਪਰ ਮਿਲ ਦੇ ਮੈਨੇਜਰ ਆ ਇੱਥੇ ਦਾ ਆਪਣਾ ਉਹ ਕਿਆ
ਜਿਹੜਾ ਵੀ ਹੈਗਾ।
ਉਹ ਲਾਕੇ ਭੁੱਲਰ ਮਗਰ ਮਰੇ ਹੋਏ ਬੰਦੇ ਪਰ ਪਰਚਾ ਦੇਤਾ ਚਮਕੌਰ ਸਾਹਿਬ ਯਾਰ, ਮਰੇ ਹੋਏ ਬੰਦੇ ਪਰ ਵੀ ਕਿੱਥੇ ਤੇ ਲਿਆ ਦੂੰਗੇ ਅਸੀਂ?
ਆ ਐਸਐਚਓ ਨੇ ਦਿੱਤਾ ਹੁਣ ਡੀਆਈਜੀ ਭੁੱਲਰ ਨੇ ਫੜ ਹੋਇਆ, ਉਹਦਾ ਫਾਰਮ ਜਿਹਾ ਬਣਾਉਣਾ ਤੇ ਇੱਕ ਵਾਰ ਚਮਕੌਰ ਸਾਹਿਬ ਵੀ ਦਊਂਗੇ ਤੁਹਾਨੂੰ ਅਸੀਂ ਕਰਿਆ ਵਾ ਰਿਕਾਰਡ ਉਹ ਵੀ ਇਕੱਠਾ।
ਨਹੀਂ, ਆਮ ਜਨਤਾ ਨੂੰ ਕਿਆ ਮਿਲੂਗਾ ਯਾਰ?
ਅਸੀਂ ਜੇ ਬੋਲਦੇ ਨਹੀਂ, ਇਹਦਾ ਮਤਲਬ ਇਹ ਥੋੜਾ ਵੀ ਇਹ ਦੱਬ ਲਓ ਇਹਨਾਂ ਨੂੰ।
ਹੁਣ ਅੱਡੇ ਬੜੇ ਡੀਆਈਜੀ ਦੇ ਕਰੋੜਾਂ ਰੁਪਇਆ ਮਿਲ ਰਿਹਾ ਘਰਾਂ ਚੋਂ, ਉਹ ਕਿੱਥੋਂ ਆ ਰਿਹਾ ਹੈ?
ਮਰੇ ਹੋਏ ਬੰਦੇ ਪਰ ਪਰਚਾ ਹੋ ਜੂ ਬਾਈ।
ਤਨਖਾਹ ਤੇ ਪੈਸੇ ਕੈਸ਼ ਤਾਂ ਮਿਲਦੇ ਹੈ ਨਹੀਂ, ਉਹ ਸਾਡੇ ਅਕਾਊਂਟਾਂ 'ਚ ਆਉਣੇ ਆ ਜਾਂ ਜਦੋਂ ਤਨਖਾਹ ਲੈਣੇ ਆ।
ਨਾਲੇ ਅਸੀਂ ਤਾਂ ਕਹਿੰਦੇ ਨਹੀਂ ਜੀ ਵੀ ਸਾਡੇ ਹੱਕ ਦੀ ਕਰੋ, ਅਸੀਂ ਕਹਿੰਦੇ ਜੋ ਹੱਕ ਸੱਚ ਸਹੀ ਆ ਉਹ ਤਾਂ ਕਰ ਦੋ।
ਉਹ ਹੈਗਾ ਸਹੀ ਕਰ ਦੋ,
ਅਸਲੀਅਤ ਕਰੋ ਜੋ ਵੀ ਹੈ।
ਹਾਂ,
ਜੇ ਇਹਨਾਂ ਨੇ ਮੰਗਵਾਈ ਨਹੀਂ ਤਾਂ ਗੱਡੀ ਆਈ ਕਿਉਂ ਇੱਥੇ ਖੜੀ ਆ?
ਆਈ ਕਿਵੇਂ ਮੰਗਾਈ ਨਹੀਂ?
ਤੇ ਹੋਰ ਪਾਸੇ ਜਾਵੇ ਜਿੱਥੇ ਮੰਗਵਾਈ ਆ। ਗੱਲ ਤਾਂ ਇਹ ਵੀ ਹੈ ਨਾ, ਇਹਨਾਂ ਮੰਗਵਾਈ ਤਾਂ
ਉਹ ਇਹਨਾਂ ਨੇ ਮੰਗਾਈ ਨਹੀਂ, ਉਹ ਗੱਡਣੇ ਵਾਲੇ ਪਹਿਲਾਂ ਆ ਗਏ,
ਵੀਡੀਓ ਮੰਗਾਈ, ਉਹ ਕਹਿੰਦਾ ਮੰਗਾਇਆ ਸੀ।
ਤਾਂ ਹੀ ਤਾਂ ਖੜੀ ਹੈ ਜੀ।
ਗੱਡਣੇ ਵਾਲੇ ਪਹਿਲਾਂ ਆ ਗਏ।
ਭਾਈ ਸਾਡੇ ਕੋਲ
ਇਹਨਾਂ ਦਾ ਜਿਹੜਾ ਕੇਅਰ ਟੇਕਰ ਇੱਥੇ ਕੌਣ ਆ, ਉਹ ਸ਼ਰਮਾ ਸ਼ੁਰਮਾ ਕੌਣ ਆ? ਉਹ ਜਿਹਦੇ ਪਰ ਦਰਖਾਸਤ ਦਿੱਤੀ ਸੀ ਉਹਦੇ ਪਰ ਹੁਣ ਤੱਕ ਕਾਰਵਾਈ ਨਹੀਂ ਹੋਈ। ਗੁਰਦੁਆਰਾ ਸਾਹਿਬ ਨੂੰ ਵਰਤਦਾ ਤਾਂ ਉਹ ਦੱਲਾਗਿਰੀ ਵਾਸਤੇ ਪੈਸੇ ਦਿੰਦਾ ਤਾਂ ਉੱਥੇ ਉਹ। ਹਾਂਜੀ, ਨਹੀਂ
ਰੋਡ ਜਾਮ ਕਰਨ ਲੱਗਾ ਨਹੀਂ
ਰੋਡ ਜਾ।
ਰੋਡ ਤਾਂ ਜਾਂ ਐਦਾਂ ਨਹੀਂ ਕਰਨਾ ਜੀ, ਰੋਡ ਰੂਟ ਬਥੇਰੇ ਜਾਮ ਕਰ ਲਏ।
ਹਾਂ ਹਾਂ,
ਹਾਂ, ਇੱਥੇ ਨਹੀਂ ਅਸੀਂ ਚੱਲਣ ਦੇਣੀ ਹੁਣ ਗੁੰਡਾਗਰਦੀ, ਬਹੁਤ ਹੋ ਲਿਆ ਇਹਨਾਂ ਦਾ ਕੰਮ ਹੈ।
ਸਿੱਧੀ ਕਾਰਵਾਈ ਦੀ ਮੰਗ ਕਰਦੇ ਆ ਸਾਰਾ ਇਲਾਕਾ, ਅਸੀਂ ਤਾਂ ਕਾਰਵਾਈ ਕਰਾਉਣੀ।
ਕਮਰਸ਼ੀਅਲ ਲੈਂਡ ਆ ਇਹ, ਇਹ ਕਮਰਸ਼ੀਅਲ ਲੈਂਡ ਆ ਇਹ।
ਹਾਂ,
ਇੱਥੇ ਤਾਂ ਪੋਲ ਵੀ ਕੱਢਣਾ, ਪਲੈਨਿੰਗ ਬੋਰਡ ਤੋਂ ਮਨਜ਼ੂਰੀ ਲੈਣੀ ਪੈਣੀ ਇਹਨਾਂ ਨੂੰ। ਇਹਨਾਂ ਕੋਲ ਕਿਹੜੀ ਪਲੈਨਿੰਗ ਮਨਜ਼ੂਰੀ ਇੱਥੇ ਲਾਗੇ ਪੋਲ ਕੱਢਣ? ਉਹ ਮਹਿਕਮੇ ਤੇ ਲੱਗੇ ਮੈਂ ਗੜਾਉਣ ਨਾਲ, ਫੇਰ ਕਹਿੰਦੇ ਸਾਨੂੰ ਪਤਾ ਨਹੀਂ ਹੈਗਾ। ਯਾਨੀ ਕਾਗਜ਼ੀ ਪੱਤਰੀ ਕੁਝ ਹੈ ਨਹੀਂ, ਉੱਪਰ ਉੱਪਰ ਚੱਲਦਾ, ਪੈਸੇ ਦੇ ਸਿਰ ਪਰ ਚੱਲ ਰਿਹਾ ਕੰਮ, ਪੈਸੇ ਦੇ ਸਿਰ ਪਰ।
ਧੱਕੇ ਨਾਲ, ਹਾਂ ਧੱਕੇ ਨਾਲ ਕਰਦੇ ਆ। ਜਦ ਕਿਸੇ ਨੂੰ ਕੁਝ ਪੁੱਛਦੇ ਆ ਫਿਰ ਕਹਿੰਦੇ ਨੇ ਸਾਡੀ ਤਾਂ ਨੌਲੇਜ ਤੇ ਬਾਹਰ ਹੈ ਜੀ, ਸਾਡੀ ਨੌਲੇਜ ਤੇ ਬਾਹਰ ਹੈ।
ਨੌਲੇਜ ਤੇ ਬਾਹਰ ਆ ਸਾਡੀ। ਹਾਂ,
ਲਾਈਨਮੈਨ ਕਹਿੰਦੇ ਜਈ ਨੂੰ ਪਤਾ ਹੋਊਗਾ, ਜਈ ਕਹਿੰਦੇ ਐਸਡੀਓ ਨੂੰ ਪਤਾ ਹੋਊਗਾ, ਐਸਡੀਓ ਕਹਿੰਦੇ ਐਕਸੀਓ ਨੂੰ ਪਤਾ।
ਨਾ ਲਾਈਨਮੈਨ ਨੇ ਮੰਗਾਇਆ, ਫਿਰ ਉਹਨੂੰ ਬੋਰਡ ਲੱਗਿਆ ਉੱਥੋਂ।
ਯਾਰ ਇੱਕ ਮਸ਼ੀਨ ਆ ਗਈ, ਮਸ਼ੀਨ ਆ
ਨਹੀਂ ਹੋਣ ਦੇਣਾ ਅਸੀਂ ਇੱਥੇ ਕੁਝ ਵੀ, ਇਹ ਨਹੀਂ ਹੋਊਗਾ, ਕੁਝ ਹੋ ਜੂਵੇ।
ਹੁਣ ਜਿਹੜਾ ਇਹ ਵੇਟ ਹੋ ਰਹੀ ਹੈ ਨਾ, ਇਹ ਸਕੀਮ ਘੜੀ ਗਈ ਆ ਵੀ ਕਿੰਨੇ ਲੱਖ ਚ ਹੁਣ ਸੌਦਾ ਹੋਣਾ।
ਆਹੋ, ਓਕੇ।
ਤੇ ਹੁਣ ਜਿਹੜਾ ਪ੍ਰਸ਼ਾਸਨ ਨਾ ਢਿੱਲ ਕਰ ਰਿਹਾ, ਉਹ ਸਿਰਫ ਹੁਣ ਲੱਖਾਂ 'ਚ ਗੱਲ ਆ ਵੀ ਕਿੱਥੇ ਕੁ ਜਾ ਕੇ ਇਹ ਸੌਦਾ ਹੋਣਾ। ਇੱਕ ਨਾ ਸਾਡੇ ਰਾਣਾ ਗੁਰਜੀਤ ਜੀ ਆ, ਉਹਨੂੰ ਵੀ ਬੇਨਤੀ ਆ ਵੀ ਸਾਡੇ ਇਲਾਕੇ ਨੂੰ ਛੱਡ ਦਿਓ, ਬਖਸ਼ ਦਿਓ, ਕਿਉਂ ਸਾਡੇ ਲੋਕਾਂ ਨੂੰ ਮਾਰਨ ਲੱਗੇ ਆ? ਤੇ ਹੁਣ ਕੁਝ ਨਹੀਂ, ਇਹ ਸੌਦੇ ਦੀ ਗੱਲ ਚੱਲਣੀ ਆ। ਜਿਹੜਾ 15-20 ਮਿੰਟ ਤੇ ਇਹਨਾਂ ਦਾ ਜਦ ਸੌਦਾ ਹੋਊਗਾ, ਇਹਨਾਂ ਨੇ ਕਹਿਣਾ ਜੀ ਇਹ ਤਾਂ ਜੀ ਆਹ ਹੋ ਗਿਆ, ਉਹ ਹੋ ਗਿਆ, ਇਹਨਾਂ ਕੋਲ ਇਹੋ ਜਿਹਾ ਕਾਗਜ਼ ਦਾ, ਉਹ ਗਲਤ ਆ ਗਈ ਗੱਡੀ, ਹੋਰ ਪਾਸੇ ਭੇਜਣੀ ਦੀ, ਇਹ ਬਹੁਤ ਕੁਝ ਹੋਣਾ।
ਨਾ ਨਾ।
ਜੀ, ਹੱਲ ਕਿਆ ਹੈ ਇਸ ਚੀਜ਼ ਦਾ? ਬਾਰ ਬਾਰ
ਪਰਚਾ ਕਰਨ ਜੀ।
ਪਰਚਾ ਕਰ ਦੇਣਾ ਇਸ ਤੇ।
ਇੱਕ ਵਾਰ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਆਪਣੀ ਡਿਊਟੀ ਨਿਭਾ ਦੇਵੇ ਬਸ ਕੱਲੀ, ਕੁਛ ਨਾ ਕਰੇ ਹੋਰ। ਜੇ ਇੱਕ ਵਾਰ ਵੀ ਉਹ ਆਪਣੀ ਡਿਊਟੀ ਨਿਭਾ ਗਏ, ਲਾਈਨਾਂ ਦੀ ਧਰਨ ਟਿਕਾਣੇ ਆ ਜਾਣੀਆਂ ਜਦੇ। ਇਹ ਸਾਰਾ ਕੁਝ ਕਿਉਂ ਹੋ ਰਿਹਾ? ਮਹਿਕਮੇ ਜੇਬਾਂ 'ਚ ਨੇ, ਬਿਜਲੀ ਬੋਰਡ ਦੇ ਮੁਲਾਜ਼ਮ ਉਰੇ ਕੇ ਝੂਠ ਬੋਲ ਗਏ, ਜੇਬਾਂ ਦੇ ਵਿੱਚ ਪੈਸੇ, ਉਹ ਖੜਾ ਸਾਰਾ ਕੁਝ ਸਰਕਾਰੀ, ਮਤਲਬ ਕਾਗਜ਼ੀ ਪੱਤਰ ਹੀ ਹੈ ਨਹੀਂ, ਜ਼ਬਾਨੀ ਕਲਾਮੀ ਚੱਲਦਾ। ਇਹ ਜਿੰਨੇ ਵੀ ਮਹਿਕਮੇ ਸਾਡੇ ਇੱਕ ਵਾਰ ਡਿਊਟੀ ਨਿਭਾ ਦੇਣ ਆਪਣੀ ਸਹੀ, ਇਹਦੇ ਪਰ ਕਰਨ ਕਾਰਵਾਈ।
ਮਰ ਜੁੜਿਆ ਨੇ ਪਹਿਲਾਂ ਸੀ 70 ਮਹਿਤਵਾਰੇ।
ਵੀ ਕਿਵੇਂ ਲੈ ਕੇ ਆ ਬਿੱਲ? ਪੈਸੇ ਅਕਾਊਂਟਾਂ ਦੇ ਥਰੂ ਗਏ ਵੇ ਆ, ਜੀਐਸਟੀ ਨੰਬਰ ਪੈ ਕੇ ਬਿੱਲ ਕੱਟ ਹੋਇਆ ਵਾ, ਬਿੱਲ ਸਾਡੇ ਕੋਲ ਹੈ ਇਹਦਾ। ਹੁਣ ਕਿਰਾਇਆ ਦਿੱਤਾ ਉਹਨਾਂ ਨੇ ਅੰਦਰ ਇਹਨਾਂ ਨੂੰ ਵੀ ਤੁਸੀਂ ਜਾਓ ਜੀ, ਕੋਈ ਗੱਲ ਨਹੀਂ।
ਤੁਹਾਨੂੰ ਕਿੱਥੇ ਆ ਉਹ?
ਨਾ ਇਦਾਂ ਨਹੀਂ ਹੋਣ ਦੇਣਾ ਹੈਗਾ। ਇਹ ਬਹੁਤ ਕੁਝ ਹੋ ਲਿਆ ਜੀ। ਅਸੀਂ ਅਪੀਲ ਕਰਦੇ ਹਾਂ ਲੋਕਾਂ ਨੂੰ, ਜਿਹੜੇ ਸਾਡੇ ਚਮਕੌਰ ਸਾਹਿਬ ਇਲਾਕੇ ਦੇ ਲੋਕ ਆ, ਵੀ ਉਹ ਜਲਦੀ ਤੋਂ ਜਲਦੀ ਉਰੇ ਪਹੁੰਚਣ ਜ਼ਰੂਰ। ਜਿਹੜੇ ਮੇਰੇ ਵੀਰ ਮੇਰੇ ਵਾਲੇ ਪੇਜ ਤੋਂ ਦੂਰ ਦੁਰਾਡੇ ਤੋਂ ਦੇਖਦੇ ਆ, ਉਹਨਾਂ ਨੂੰ ਬੇਨਤੀ ਆ ਬਈ ਉਹਨਾਂ ਨੂੰ ਅਗਲੀ ਕਾਲ ਦਿੱਤੀ ਜਾਊਗੀ ਬਾਅਦ ਦੇ ਵਿੱਚ ਵੱਡੀ ਲੋੜ ਪੈਂਦੀ ਆ। ਵੀ ਹੁਣ ਸਿਰਫ ਤੇ ਸਿਰਫ ਚਮਕੌਰ ਸਾਹਿਬ ਇਲਾਕੇ ਦੇ ਲੋਕਾਂ ਨੂੰ ਬੇਨਤੀ ਆ ਬਈ ਉਹ ਜ਼ਰੂਰ ਇੱਥੇ ਵੱਧ ਤੋਂ ਵੱਧ ਵੱਡੀ ਤਾਦਾਦ ਦੇ ਵਿੱਚ ਪਹੁੰਚਣ, ਤਾਂ ਕਿ ਆਪਾਂ ਆਪਣੀ ਸ਼ਹੀਦਾਂ ਦੀ ਧਰਤੀ ਦੇ ਵਿੱਚ ਜਿਹੜਾ ਵਾਤਾਵਰਨ ਗੰਧਲਾ ਹੋ ਰਿਹਾ ਜਾਂ ਇਹ ਜਿਹੜਾ ਪ੍ਰਸ਼ਾਸਨ ਇਹਦੀ ਮਦਦ ਕਰ ਰਿਹਾ, ਇਹਦੇ ਖਿਲਾਫ ਆਪਾਂ ਇਕਜੁੱਟ ਹੋ ਕੇ ਲੜਾਈ ਲੜ ਸਕੀਏ ਜੀ।
ਕਾਲੂ
ਇਹਦੇ 'ਚ ਆਪਾਂ ਅੱਧਾ ਪੌਣਾ ਘੰਟਾ ਕੁ ਹੋਰ ਦੇਖਾਂਗੇ।
ਹਾਂਜੀ।
ਫੇਰ ਸਾਨੂੰ ਮਜਬੂਰਨ ਬਸ ਰੋਡ ਤੇ ਬੈਠਣਾ ਪੈਣਾ।
ਫੇਰ ਬੜਾ ਤਿੱਖਾ ਸੰਘਰਸ਼ ਹੋਊਗਾ, ਫਿਰ ਉਹ ਰੁਕਣਾ ਕੋਈ ਨਹੀਂ।
ਪੱਕੇ ਤੌਰ ਤੇ ਮੋਰਚਾ ਲੱਗ ਜਾਊਗਾ ਹੁਣ।
ਪੱਕੇ ਤੌਰ ਤੇ ਲਾਵਾਂਗੇ
ਧੌਲਰਾਂ ਦੇ ਪੁਲ ਤੇ। ਜੇ ਹੁਣ ਅੱਧੇ ਘੰਟੇ 'ਚ ਕਾਰਵਾਈ ਨਾ ਹੋਈ, ਅਸੀਂ ਤਿਆਰੀ ਆ ਬਸ, ਅਸੀਂ ਜਾ ਕੇ ਪੁਲ ਜਾਮ ਕਰ ਲੈਣਾ ਬਸ।
ਅਸੀਂ ਆਉਂਦਿਆਂ ਨੇ ਸਭ ਤੋਂ ਪਹਿਲਾਂ ਆਪਣੀ, ਇੱਧਰ ਨੂੰ ਕਰੋ ਵੀਰੇ, ਅਸੀਂ ਆਉਂਦੇ ਸਾਰ ਆਪਣੀ ਡਿਊਟੀ ਨਿਭਾਈ। ਸਭ ਤੋਂ ਪਹਿਲਾ ਫੋਨ ਜੇਈ ਨੂੰ, ਦੂਜਾ ਫੋਨ ਐਸਡੀਓ ਨੂੰ, ਫੇਰ ਐਕਸੀਅਨ ਨੂੰ, ਐਸਡੀਐਮ ਸਾਹਿਬ ਨੂੰ। ਅਸੀਂ ਆਉਂਦੀ ਸਾਰ ਸਭ ਤੋਂ ਪਹਿਲਾਂ ਆਪਣੀ ਡਿਊਟੀ ਨਿਭਾਈ ਹੈ, ਭਾਵੇਂ ਫੋਨ ਡਿਟੇਲ ਕਢਾ ਲਵੇ ਕੋਈ।
ਨਾਲ ਲੱਗਦਾ ਉਹ ਵੀ ਦੇਖਣਾ ਕਿਹੜਾ ਡੀਏ ਲੀਗਲ ਆ, ਜਿਹਦੇ ਕੋਲ ਇੰਨਾ ਕੰਮ ਆ। 3 ਮਹੀਨੇ ਤੇ ਹਾਲੇ ਤੱਕ ਉਹਦੀ ਐਡਵਾਈਸ ਹੀ ਨਹੀਂ ਆਈ, ਕਿਆ ਗੁਰੂ ਘਰ ਵਿੱਚ ਬੈਠ ਕੇ ਉਹ ਝੂਠ ਬੋਲ ਕੇ ਮੀਟਿੰਗਾਂ ਉਹਦੇ 'ਤੇ ਕਾਰਵਾਈ ਹੁਣ ਤਾਂ ਮਿੰਟ 'ਚ ਲਾਉਂਦੇ ਆ ਪਰਚਾ ਕਰਨੇ ਨੂੰ।
ਐਡਵਾਈਸ ਹੀ ਨਹੀਂ ਆਈ ਹੈਗੀ। ਦਲਾਗਿਰੀ ਕਰਦੇ ਆ ਉੱਥੇ, ਸੌਦੇਬਾਜ਼ੀਆਂ ਕਰਦੇ ਆ। ਜਦੇ ਕਰ ਦਿੰਦੇ ਨੇ।
ਉਹ ਤਾਂ ਬਾਈ ਉੱਤੇ ਵਾਲੇ ਬੰਦੇ ਨੇ ਨੌ ਲਾ ਦੇਣਾ ਵੀ ਉੱਤੇ ਵਾਲਾ ਨਹੀਂ ਕਰ ਰਿਹਾ, ਕਰਨਾ ਤਾਂ
ਬਾਅਦ 'ਚ ਪਤਾ ਲੱਗਦਾ ਕਿ ਪਰਚਾ ਹੋ ਗਿਆ। ਡੀਏ ਲੀਗਲ ਦੀ ਹਲੇ ਤੱਕ ਡੀਏ ਲੀਗਲ ਦੀ ਉਹ ਨਹੀਂ ਆਈ ਹੈਗੀ, ਉਹਨਾਂ ਕੋਲ ਕਾਰਵਾਈ ਨਹੀਂ ਹੋਈ।
ਉਰੇ ਬਹੁਤ ਕੁਝ ਚੱਲਦਾ ਜੀ ਇੱਥੇ, ਸਾਨੂੰ ਪਤਾ ਬਹੁਤ ਕੁਝ। ਮਰੇ ਹੋਏ ਬੰਦੇ ਪਰ ਤਾਂ ਪਰਚੇ ਦਰਜ ਕਰਤੇ ਨੇ ਗੁਰਪ੍ਰੀਤ ਸਿੰਘ ਐਸਐਚਓ ਨੇ।
ਕਰਾਉਣੀ ਆ ਸ਼ਰਮੇ ਪਰ ਦੁਬਾਰਾ ਇਲਾਕੇ ਦਾ ਮਾਹੌਲ ਖਰਾਬ ਕਰਨੇ ਦੀ ਕਰਾਉਣੀ ਆ ਜਿਹੜਾ ਹੱਲ।
ਇਹਦੀ ਵੀਡੀਓ ਸਾਡੇ ਕੋਲ, ਜਿਹਦੇ ਵਿੱਚ ਕਹਿੰਦਾ ਉਹ ਆ ਹੁਣ ਦੀ ਉਹ ਜਦੋਂ ਆਇਆ ਆਪਾਂ ਬੈਠ ਕੇ ਗੱਲ ਕਰਦੇ ਆਂ, ਬੈਠ ਕੇ ਬਾਤ ਕਰਤੇ ਆਂ ਜੀ।
ਕਿ ਅਸੀਂ ਮੰਗਾਇਆ,
ਕਹਿ ਰਿਹਾ ਵੀ ਮੈਂ ਮੰਗਾਏ ਨਹੀਂ ਹੈਗੇ।
ਹਾਂ, ਹੁਣ ਕਹਿੰਦਾ, ਪਹਿਲਾਂ ਕਹਿੰਦਾ ਮੈਂ ਮੰਗਾਏ ਆ ਵੀ ਆਪਾਂ ਤਾਂ ਲਾਈਨ ਖਿੱਚਣੀ ਆ, ਉਹ ਤਾਰ ਉੱਪਰ ਨੂੰ ਪਾਉਣੀ ਆ, ਉਹਦੇ ਕਰਕੇ ਆ ਇਹ ਐਸਟੀਮੇਟ ਜਿੰਨਾ ਸਾਨੂੰ ਦੱਸਿਆ ਓਨੇ ਮੰਗਾਏ ਆ ਵੀ ਆ ਗਏ। ਮੈਂ ਕਿਹਾ ਠੀਕ ਹੈ ਜੀ, ਕੋਈ ਗੱਲ ਨਹੀਂ ਹੈਗੀ। ਫਿਰ ਕਿਹਾ ਵੀ ਐਸਟੀਮੇਟ ਦੇ ਦਿਓ, ਉਹ ਹੈ ਨਹੀਂ ਕੋਈ। ਵੀ ਤੁਹਾਡੀ ਮਰਜ਼ੀ ਕਿਵੇਂ, ਤੁਸੀਂ ਤਾਂ ਦੱਬ ਨਹੀਂ ਸਕਦੇ, ਕਰ ਹੀ ਨਹੀਂ ਸਕਦੇ ਏਦਾਂ ਕੰਮ ਤੁਸੀਂ। ਇਹ ਬੇਨਤੀ ਹੈ ਚਮਕੌਰ ਸਾਹਿਬ ਦੇ ਨੇੜੇ ਦੇ ਇਲਾਕੇ ਦੇ ਲੋਕਾਂ ਨੂੰ ਵੀ ਜਰੂਰ ਪਹੁੰਚੋ ਇੱਥੇ ਤੇ ਮਦਦ ਕਰੋ ਬਈ। ਇਹ ਫਿਰ ਧੱਕੇ ਤੇ ਆ ਗਏ, ਇਹਨਾਂ ਨੇ ਸਰਕਾਰਾਂ ਨੂੰ ਪੈਸੇ ਦਿੱਤੇ ਆ, ਇਹਨਾਂ ਦੇ ਪਿੱਛੇ ਕੋਈ ਨਾ ਕੋਈ ਸਿਆਸੀ ਜਾਂ ਕੋਈ ਨਾ ਕੋਈ ਅਫਸਰਸ਼ਾਹੀ ਦੀ ਤਾਕਤ ਹੈ ਜਿਹੜੀ ਧੱਕੇ ਨਾਲ ਇਹ ਉਰੇ ਕੰਮ ਕਰਵਾ ਰਹੀ ਆ। ਸਾਡੀ ਬੇਨਤੀ ਆ ਵੀ ਉਰੇ ਜਰੂਰ ਪਹੁੰਚੋ ਤਾਂ ਕਿ ਆਪਾਂ ਆਪਣੀ ਲੜਾਈ ਨੂੰ ਸੁਚੱਜੇ ਤਰੀਕੇ ਨਾਲ ਲੜ ਸਕੀਏ, ਮਜ਼ਬੂਤੀ ਨਾਲ ਲੜ ਸਕੀਏ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।